ਹਾਂਜੀ ਬਾਈ, ਕੀ ਨਾਂ ਜੀ?
ਗੁਰਜੀਤ ਸਿੰਘ ਹੈ ਜੀ ਮੇਰਾ ਨਾਮ ਜੀ।
ਅੱਜ ਤੁਸੀਂ ਬਲੱਡ ਡੋਨੇਟ ਕਰ ਰਹੇ ਆ?
ਹਾਂਜੀ।
ਕਿੰਨੀ ਵਾਰੀ ਕੀਤਾ ਹੈਗਾ ਤੇ?
ਅੱਜ ਮੇਰੀ ਇਹ 50th bleeding ਹੈਗੀ, 50ਵੀਂ। ਮੈਨੂੰ ਸੰਨ 1998 ਚ ਪਹਿਲੀ ਵਾਰੀ ਦਿੱਤਾ ਸੀ ਸਕਾਟਸ ਦੇ ਵਿੱਚ। ਮੇਰੇ ਪਾਪਾ ਨੂੰ ਲੋੜ ਸੀ ਉਦੋਂ 6 ਯੂਨਿਟਸ ਦੀ ਦਿੱਲੀ ਚ ਬਾਈਪਾਸ ਵੇਲੇ, ਤੇ ਮੈਨੂੰ ਪਤਾ ਉਦੋਂ ਮੈਨੂੰ ਕਿੰਨੀ ਦਿੱਕਤ ਆਈ ਉਹ 6 ਯੂਨਿਟਸ ਲਈ। ਔਰ ਉਸ ਦਿਨ ਦਾ ਪ੍ਰਣ ਕੀਤਾ ਵੀ ਜੇ ਮੈਨੂੰ ਇੰਨੀ ਦਿੱਕਤ ਆਈ ਹੈ, ਇੰਨੀ ਔਖਿਆਈ ਹੈ, ਤੇ ਲੋਕਾਂ ਨੂੰ ਕਿੰਨੀ ਆਉਂਦੀ ਹੈ। ਉਸ ਦਿਨ ਤੋਂ ਰੈਗੂਲਰ ਕਰ ਰਿਹਾ। ਪਰ ਇੱਕ ਵਾਰੀ ਅਖਬਾਰ 'ਚ ਪੜ੍ਹਿਆ ਪ੍ਰੋਫੈਸਰ ਬਹਾਦਰ ਸਿੰਘ ਸੁਨੇਤ ਜੀ ਦਾ ਵੀ ਅੱਜ ਇਹਨਾਂ ਦੀ 50th bleeding ਹੈ, ਤੇ ਉਦੋਂ ਵਿਚਾਰ ਆਇਆ ਮਨ 'ਚ ਵੀ ਸੱਚੇ ਪਾਤਸ਼ਾਹ ਇੰਨੀ ਸਵਾਸ ਦੇਵੇਗਾ ਕਿ ਅਸੀਂ 50ਵੀਂ ਸੇਵਾ ਕਰ ਸਕਾਂਗੇ। ਤੇ ਅੱਜ ਮਾਲਕ ਨੇ ਉਹ ਦਿਨ ਲਿਆਂਦਾ ਹੈ। ਅੱਜ 50ਵੀਂ ਸੇਵਾ ਔਰ ਪ੍ਰੋਫੈਸਰ ਬਹਾਦਰ ਸਿੰਘ ਸੁਨੇਤ ਜੀ ਹੀ ਮੇਰੇ ਨਾਲ ਖੜੇ ਨੇ। ਮੈਨੂੰ ਮਾਣ ਹੈ ਇਸ ਗੱਲ ਦਾ ਵੀ ਮਾਲਕ ਨੇ ਐਡੀ ਕਿਰਪਾ ਕੀਤੀ, ਅਸੀਂ ਸੇਵਾ ਕਰਨ ਦੇ ਕਾਬਲ ਹੋ ਤੋਂ ਵੱਧ। ਦੇਖੋ ਜੀ, ਬਲੀਡ ਕਰਵਾਉਣਾ ਚਾਹੀਦਾ ਹੈ, ਸੇਵਾ ਕਰਨੀ ਚਾਹੀਦੀ ਹੈ, ਕੋਈ ਫਰਕ ਨਹੀਂ ਪੈਂਦਾ ਨਾ ਫਿਜ਼ੀਕਲੀ, ਸਾਈਕੋਲੋਜੀਕਲੀ ਫਰਕ ਹੈ, ਫਿਜ਼ੀਕਲੀ ਇਹ ਇਮੀਡੀਏਟ ਪੂਰਾ ਹੋ ਜਾਂਦਾ। ਮੈਂ ਬੈਡਮਿੰਟਨ ਦਾ ਪਲੇਅਰ ਵੀ ਹਾਂ, ਸਾਈਕਲਿਸਟ ਵੀ ਹਾਂ, ਤੇ ਮੈਂ ਕੱਲ ਸਵੇਰੇ ਸਾਈਕਲਿੰਗ ਵੀ ਕਰਾਂਗਾ, ਖੇਲਾਂਗਾ ਵੀ, ਕੋਈ ਫਰਕ ਨਹੀਂ ਸਿਹਤ ਤੇ, ਇੱਕ ਪੈਸੇ ਦਾ ਵੀ ਫਰਕ ਨਹੀਂ ਪੈਂਦਾ। ਵੀ ਸੋਚ ਹੈ ਲੋਕਾਂ ਦੀ ਵੀ ਕਮਜ਼ੋਰੀ ਆ ਜਾਂਦੀ ਹੈ ਜਾਂ ਵੀਕਨੈਸ ਆਉਂਦੀ ਹੈ ਜੀ, ਬੜੀ ਮੁਸ਼ਕਲ ਹੈ, ਇਦਾਂ ਦੀ ਕੋਈ ਗੱਲ ਨਹੀਂ ਹੈ। ਬੰਦਾ 100% ਫਿਟ ਰਹਿੰਦਾ ਹੈ।
ਸਰ, ਕਿੰਨੀ ਉਮਰ ਤੱਕ ਖੂਨਦਾਨ ਕੀਤਾ ਜਾ ਸਕਦਾ ਹੈ?
60 ਸਾਲ ਤੱਕ ਦਾ ਆਮ ਬੰਦਾ ਦੇ ਸਕਦਾ, ਜਿਹੜਾ ਰੈਗੂਲਰ ਡੋਨਰ ਹੈ ਉਹ 65 ਸਾਲ ਤੱਕ ਦੇ ਸਕਦਾ ਹੈ।
ਹਾਂਜੀ ਸਰ।
ਮੈਂ ਗੁਰਪ੍ਰੀਤ ਜਗਮੀਤ ਸਿੰਘ ਸੇਠੀ, ਪ੍ਰਧਾਨ ਭਾਈ ਘੱਨ੍ਹਈਆ ਜੀ ਵੈਲਫੇਅਰ ਸੋਸਾਇਟੀ ਹੁਸ਼ਿਆਰਪੁਰ। ਅਸੀਂ ਪਿਛਲੇ ਸਾਲ ਤੋਂ ਅਸੀਂ ਇਹ ਸ਼ੁਰੂ ਕੀਤਾ ਸੀ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਸੰਬੰਧ ਵਿੱਚ ਬਲੱਡ ਡੋਨੇਸ਼ਨ ਕੈਂਪ, ਪਹਿਲਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਸੀਗਾ ਤੇ ਉਸ ਦੇ ਵਿੱਚ ਸਾਨੂੰ ਬੜਾ ਅੱਛਾ ਰਿਸਪਾਂਸ ਮਿਲਿਆ, ਸ਼ਹਿਰ ਵਾਸੀਆਂ ਦਾ ਬੜਾ ਵੱਡਾ ਸਹਿਯੋਗ ਮਿਲਿਆ, ਆਪਣੇ ਸਾਰੇ ਸੁਸਾਇਟੀ ਮੈਂਬਰਾਂ ਦਾ, ਭਰਾਵਾਂ ਦਾ, ਸੱਜਣਾ ਮਿੱਤਰਾਂ ਦਾ ਸਾਨੂੰ ਪੂਰਾ ਸਹਿਯੋਗ ਮਿਲਿਆ ਅਤੇ ਉਸ ਕੈਂਪ ਦੇ ਵਿੱਚ ਅਸੀਂ 21 ਯੂਨਿਟ ਬਲੱਡ ਡੋਨੇਟ ਕਰ ਸਕੇ। ਮੈਂ ਖੁਦ ਵੀ ਇੱਕ ਰੈਗੂਲਰ ਡੋਨਰ ਹਾਂ ਔਰ ਲਗਭਗ ਮੈਂ 55 ਵਾਰੀ ਬਲੱਡ ਡੋਨੇਟ ਕਰ ਚੁੱਕਾ, ਕਿਉਂਕਿ ਹੁਣ ਉਮਰ ਮੇਰੀ 70 ਸਾਲ ਹੋ ਗਈ ਹੈ ਤੇ ਬਲੱਡ ਬੈਂਕ ਵਾਲਿਆਂ ਨੇ ਕਿਹਾ ਵੀ ਹੁਣ ਤੁਸੀਂ ਬਲੱਡ ਡੋਨੇਟ ਨਹੀਂ ਕਰ ਸਕਦੇ। ਤੇ ਮੇਰੀ ਥਾਂ ਤੇ ਮੇਰਾ ਬੇਟਾ ਗੁਰਪ੍ਰੀਤ ਸਿੰਘ ਤੇ ਮੇਰੀ ਬੇਟੀ ਜਸਦੀਪ ਕੌਰ, ਉਹ ਬਲੱਡ ਡੋਨੇਟ ਕਰ ਰਹੇ ਆ। ਸਾਡੇ ਨਾਲ ਸਾਹਿਬ ਬਹਾਦਰ ਸਿੰਘ ਜੀ ਸਨੇਤ, ਜੋ ਕਿ ਸਾਡੇ ਆਈਕਨ ਹੈਗੇ ਆ ਇਸ ਬਲੱਡ ਡੋਨਰ ਦੇ, ਤੇ ਅਸੀਂ ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਕਿ ਪਿਛਲੇ ਸਾਲ ਵੀ ਇਹਨਾਂ ਨੇ ਸਾਡੇ ਨਾਲ ਸੇਵਾਵਾਂ ਨਿਭਾਈਆਂ ਤੇ ਅੱਜ ਵੀ ਸਾਡੇ ਨਾਲ ਵਿੱਚ ਖੜੇ ਆ। ਸਾਡੇ ਨਾਲ ਸਰਦਾਰ ਜੇਐਸ ਭੋਗਲ ਜੀ, ਭੁਪਿੰਦਰ ਪਿੰਦਾ ਜੀ ਜੇਐਸ ਮੋਟਰ ਤੋਂ, ਸਰਦਾਰ ਰਣਜੀਤ ਸਿੰਘ ਚਾਵਲਾ ਜੀ, ਮਾਸਟਰ ਗੁਰਪ੍ਰੀਤ ਜੀ ਤੇ ਪ੍ਰੋਫੈਸਰ ਦਲਜੀਤ ਸਿੰਘ ਰਿਟਾਇਰ, ਜੋ ਕਿ ਸਾਡੇ ਸੈਕਟਰੀ ਵੀ ਹਨ। ਉਹ ਸਾਰੇ ਹੀ ਸਾਡੇ ਮੈਂਬਰ ਜਿੰਨੇ ਵੀ ਅੱਜ ਸੀਗੇ, ਸਾਰੇ ਆਏ ਨੇ ਸਵੇਰੇ ਤੇ ਉਹ ਵੱਧ ਚੜ ਕੇ ਇਸ ਬਲੱਡ ਗਰੁੱਪ ਦੇ ਕੈਂਪ ਦੇ ਵਿੱਚ ਹਿੱਸਾ ਪਾ ਰਹੇ ਹਨ। ਅੱਜ ਵੀ ਸਾਡੇ ਕੋਲ ਤਕਰੀਬਨ 25 ਯੂਨਿਟ ਬਲੱਡ ਜੋ ਹੈ ਉਹ ਡੋਨੇਟ ਹੋ ਚੁੱਕਾ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਅਸੀਂ ਇਸੇ ਤਰ੍ਹਾਂ ਸੁਸਾਇਟੀ ਵੱਲੋਂ ਪਬਲਿਕ ਦੀ ਸੇਵਾ ਕਰਦੇ ਰਵਾਂਗੇ ਤੇ ਬਲੱਡ ਡੋਨੇਟ ਕਰਦੇ ਰਵਾਂਗੇ। Thank you, ਧੰਨਵਾਦ।
ਮੈਂ ਪ੍ਰੋਫੈਸਰ ਬਹਾਦਰ ਸਿੰਘ ਸਨੇਤ ਅੱਜ ਭਾਈ ਘੱਨ੍ਹਈਆ ਜੀ ਚੈਰੀਟੇਬਲ ਸੁਸਾਇਟੀ, ਜਿਨ੍ਹਾਂ ਦੇ ਪ੍ਰਧਾਨ ਜਗਮੀਤ ਸਿੰਘ ਜੀ, ਸੇਠੀ ਸਾਹਿਬ, ਭਾਈ ਭੁਪਿੰਦਰ ਸਿੰਘ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਗੁਰੂ ਸਾਹਿਬਾਨ ਦੇ ਚਾਰ ਸਾਹਿਬਜ਼ਾਦਿਆਂ ਨੂੰ ਸਮਰਪਿਤ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਇੱਕ ਖੂਨਦਾਨ ਕੈਂਪ ਲਗਾਇਆ ਗਿਆ, ਜਿੱਥੇ ਖੂਨਦਾਨੀ ਆਪਣਾ ਖੂਨ ਦਾਨ ਕਰਕੇ ਅਸੀਂ ਦੇਖ ਰਹੇ ਹਾਂ ਕਿ ਬੜਾ ਉਤਸ਼ਾਹ ਹੈਗਾ ਨੌਜਵਾਨਾਂ ਦੇ ਵਿੱਚ। ਉਹ ਆਪਣੀ ਸ਼ਰਧਾਂਜਲੀ ਭੇਂਟ ਕਰ ਰਹੇ ਆ ਕਿ ਅਸੀਂ ਵੀ ਉਹਨਾਂ ਮਹਾਨ ਸਾਡੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੋ ਕੇ ਲੋਕਾਂ ਦੀਆਂ ਕੀਮਤੀ ਜ਼ਿੰਦਗੀਆਂ ਬਚਾਉਣ ਲਈ ਆਪਣਾ ਖੂਨ ਦਾਨ ਕਰ ਰਹੇ ਹਾਂ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਖੂਨਦਾਨੀ ਜਿਹੜਾ, ਉਹ ਜਿੱਥੇ ਮਨੁੱਖੀ ਕੀਮਤੀ ਜਾਨਾਂ ਬਚਾਉਂਦਾ, ਉੱਥੇ ਆਪਸੀ ਭਾਈਚਾਰਕ ਸਾਂਝ, ਇਨਸਾਨੀਅਤ ਦਾ ਵੀ ਪੈਗਾਮ ਦਿੰਦਾ, ਕਿਉਂਕਿ ਇੱਕ ਵਿਅਕਤੀ ਦਾ ਦਾਨ ਕੀਤਾ ਗਿਆ ਖੂਨ ਪਤਾ ਨਹੀਂ ਉਹਨੇ ਕਿਸ ਨੂੰ ਬਚਾਉਣਾ। ਸੋ ਮੈਂ ਸਾਰਿਆਂ ਨੂੰ ਹੀ, ਨੌਜਵਾਨਾਂ ਨੂੰ ਖਾਸ ਕਰਕੇ ਬੇਨਤੀ ਕਰਾਂਗਾ ਕਿ ਉਹ ਖੂਨਦਾਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ। ਅੱਜ ਆਰਗਨ ਡੋਨੇਸ਼ਨ ਬਾਰੇ ਵੀ ਇੱਕ ਪੋਸਟਰ ਰਿਲੀਜ਼ ਕੀਤਾ ਗਿਆ ਭਾਈ ਭੁਪਿੰਦਰ ਸਿੰਘ ਜੀ ਵੱਲੋਂ, ਸੇਠੀ ਸਾਹਿਬ ਵੱਲੋਂ। ਉਹਦੇ ਵਿੱਚ ਵੀ ਇਹੀ ਹੈ ਕਿ ਅਸੀਂ ਜਾਵਾਂਗੇ ਜਦੋਂ ਵੀ ਸੰਸਾਰ ਤੋਂ, ਤੇ ਉਸ ਵੇਲੇ ਅਸੀਂ ਆਪਣੇ ਆਰਗਨ ਡੋਨੇਟ ਕਰਕੇ ਜਾਵਾਂਗੇ, ਤਾਂ ਕਿ ਜਿਹੜੇ ਲੋਕ ਹਸਪਤਾਲਾਂ ਦੇ ਵਿੱਚ ਮੌਤ ਨੂੰ ਉਡੀਕ ਰਹੇ ਆ, ਅਸੀਂ ਉਹਨਾਂ ਦੀ ਨਵੀਂ ਜ਼ਿੰਦਗੀ ਭਰਨ ਦੇ ਲਈ ਆਪਣੇ ਆਰਗਨ ਡੋਨੇਸ਼ਨ ਵੀ ਕਰਕੇ ਜਾਵਾਂਗੇ। ਇਹ ਸਾਡੇ ਵੱਲੋਂ ਉਹਨਾਂ ਮਹਾਨ ਸ਼ਹੀਦਾਂ ਨੂੰ ਸਮਰਪਿਤ ਇਹ ਸ਼ਰਧਾਂਜਲੀ ਹੈ ਜੀ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਨਾਮਧਾਰੀ ਸੰਪਰਦਾਇ ਦੇ ਮੁਖੀ ਸ੍ਰੀ ਸਤਿਗੁਰੂ ਉਦੈ ਸਿੰਘ ਜੀ ਦੀ ਰਹਿਨੁਮਾਈ ਹੇਠ ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਸ਼ਹੀਦੀ ਪੁਰਬ ਤੇ ਬਲੱਡ ਡੋਨੇਸ਼ਨ ਕੈਂਪ ਜਿਹੜਾ ਭਾਈ ਘੱਨ੍ਹਈਆ ਜੀ ਵੈਲਫੇਅਰ ਸੁਸਾਇਟੀ ਵੱਲੋਂ ਲਗਾਇਆ ਗਿਆ ਹੈ, ਤੇ ਸਭ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਬਲੱਡ ਡੋਨੇਟ ਕਰੋ, ਜਿਹਦੇ ਨਾਲ ਲੋਕਾਂ ਦੀ ਸੇਵਾ ਹੋ ਸਕੇ, ਕਿਸੇ ਲੋੜਵੰਦ ਨੂੰ ਅਸੀਂ ਉਹਦੀ ਸਹਾਇਤਾ ਕਰ ਸਕਦੇ ਹਾਂ। ਧੰਨਵਾਦ ਜੀ।